Patiala fast news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਕੱਗਾ, ਕੈਮਰਾਮੈਨ ਜਗਸੀਰ ਸਿੰਘ ਦੇ ਨਾਲ। ਸੋ ਇਸ ਟਾਈਮ ਅਸੀਂ ਖੜੇ ਹਾਂ ਪਿੰਡ ਸ਼ਤਰਾਣੇ, ਜਿੱਥੇ ਕਿ ਅੱਜ ਆਪਾਂ ਕਹਿ ਦਈਏ ਅੱਠ ਨੰਬਰ ਵਾਰਡ ਦੀ ਜੋ ਕਾਫੀ ਸਾਲ ਤੋਂ ਆਪਾਂ ਕਹਿ ਦਈਏ ਵੋਟਾਂ ਪੈਂਡਿੰਗ ਪਈ ਸੀਗੀ ਅੱਠ ਨੰਬਰ ਵਾਰਡ ਦੀ। ਸੋ ਅੱਜ ਜੋ ਆਪਾਂ ਕਹਿ ਦਈਏ ਸਤਪਾਲ ਸਿੰਘ ਸਤਪਾਲ ਸ਼ਰਮਾ ਨੇ ਬਹੁਤ ਵੱਡੀ ਲੀਡ ਦੇ ਨਾਲ ਜੋ ਜਿੱਤ ਹਾਸਲ ਕੀਤੀ ਹੈ। ਸੋ ਆਪਾਂ ਇਹਨਾਂ ਨੂੰ ਵੀ ਵਧਾਈਆਂ ਦੇ ਪਾਤਰ ਇਹ ਅੱਜ ਬਣ ਚੁੱਕੇ ਨੇ। ਸੋ ਆਪਣੇ ਨਾਲ ਜੋ ਪਤਵੰਤੇ ਸੱਜਣ ਨੇ, ਹਨਾ, ਤੇ ਇਹਨਾਂ ਅਹ ਇਹਨਾਂ ਦੀ ਭਰਜਾਈ ਸੀ ਜੋ ਰੀਨਾ ਰਾਣੀ, ਉਹੀ ਖੜੇ ਹੋਏ ਸੀਗੇ ਇਲੈਕਸ਼ਨਾਂ 'ਚ, ਤਾਂ ਉਹ ਵੀ ਵਧਾਈ ਦੇ ਬਹੁਤ ਵੱਡੇ ਪਾਤਰ ਜੋ ਬਣ ਚੁੱਕੇ ਨੇ। ਬੜੀ ਲੰਬੀ ਜੋ ਜੋ ਲੀਡ ਦੇ ਨਾਲ ਜਿੱਤੇ ਨੇ। ਜੋ ਇਹਨਾਂ ਦੀ ਮਾਤਾ ਸੀਗੀ, ਉਹ ਸਵਰਗਵਾਸ ਹੋ ਗਈ ਸੀਗੀ। ਉਹ ਕਹਿੰਦੇ ਵੋਟਾਂ ਪੈਂਡਿੰਗ ਪਈਆਂ ਸੀਗੀਆਂ, ਜੋ ਇਹਨਾਂ ਨੇ ਅੱਜ ਜਿੱਤ ਹਾਸਲ ਕੀਤੀ ਹੈ। ਸੋ ਆਪਣੇ ਪਾਲ ਸ਼ਰਮਾ ਜੀ ਨੇ, ਉਹਦੇ ਨਾਲ ਵੀ ਗੱਲਬਾਤ ਕਰਦੇ ਆ। ਵੀਰੇ, ਪਹਿਲਾਂ ਤਾਂ ਤੁਹਾਨੂੰ ਬਹੁਤ ਜ਼ਿਆਦਾ ਮੁਬਾਰਕਾਂ।
Thank you, thank you ਜੀ। ਇਹ ਮੁਬਾਰਕਾਂ ਮੈਨੂੰ ਨਹੀਂ ਜੀ, ਇਹ ਮੁਬਾਰਕਾਂ ਮੇਰੇ ਵਾਰਡ, ਮੇਰੇ ਨਗਰ, ਸਾਰੇ ਨਗਰ ਵਾਸੀਆਂ ਨੂੰ, ਜਿਨ੍ਹਾਂ ਨੇ ਮੇਰੇ ਨਾਲ ਦਿਲ ਲਾ ਕੇ ਦਿਲ ਲੱਗੇ ਨੇ ਜੀ। ਇਹ ਐ ਨਹੀਂ ਹੈਗਾ ਵੀ ਮੇਰੀ ਜਿੱਤ ਹੈ ਜੀ, ਇਹ ਸਾਰੇ ਪਿੰਡ ਦੀ ਜਿੱਤ ਹੈ ਜੀ। ਔਰ ਉਸ ਤੋਂ ਜ਼ਿਆਦਾ ਮੈਂ ਸ਼ੁਕਰ ਕਰਦਾ ਜੀ ਵਾਹਿਗੁਰੂ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਮੈਨੂੰ ਉਰੇ ਜਿੱਤ ਤੱਕ ਪਹੁੰਚਾਇਆ ਜੀ। ਠੀਕ ਹੈ ਜੀ। ਮੇਰੇ ਨਾਲ ਬਹੁਤ ਧੱਕਾ ਹੋ ਰਿਹਾ ਸੀਗਾ ਜੀ। ਦੇਖੋ, ਪਹਿਲਾਂ ਪੰਦਰਾਂ ਅਕਤੂਬਰ ਨੂੰ ਜੋ ਇਲੈਕਸ਼ਨਾਂ ਹੋਈਆਂ ਸੀਗੀਆਂ, ਮੇਰੀ ਮੰਮੀ ਕੈਂਡੀਡੇਟ ਖੜ੍ਹੇ ਸੀ ਸ਼ਾਮੋ ਦੇਵੀ ਜੀ, ਉਹਨਾਂ ਦਾ ਸਵਰਗਵਾਸ ਹੋ ਗਿਆ ਸੀ ਦੋ ਮਹੀਨਿਆਂ ਬਾਅਦ ਜੀ। ਲੇਕਿਨ ਮੈਨੂੰ ਪਤਾ ਹੈ ਛੇ ਮਹੀਨੇ ਮੈंने ਕਿਵੇਂ ਵੇਟ ਕੀਤੇ ਨੇ ਮੈਂਬਰੀ 'ਚ ਜੀ। ਮੈਨੂੰ ਸਰਪੰਚ ਵੱਲੋਂ ਇੱਕ ਸਾਈਡ 'ਤੇ ਕੀਤਾ ਗਿਆ ਸੀਗਾ ਜੀ। ਮੈਂ ਦੇਖੋ ਮੈਂਬਰ ਨਾ ਹੁੰਦੇ ਹੋਏ ਵੀ ਪਹਿਲਾਂ ਹੀ ਮੈंने ਇਸ ਵਾਰਡ 'ਚ ਕੰਮ ਕੀਤੇ ਨੇ ਜੀ, ਔਰ ਕੋਸ਼ਿਸ਼ ਹੁਣ ਵੀ ਕਰੂੰਗਾ ਜੀ। ਮੈਂ ਪ- ਜਿੱਥੋਂ ਤੱਕ ਜਾਊਂਗਾ ਮੈਂ ਕੰਮ ਕਰੂੰਗਾ ਜੀ। ਠੀਕ ਹੈ। ਇਹ ਮੇਰਾ ਜਿੰਨੇ ਵੀ ਜਿੰਨੀ ਮੇਰੇ ਨਾਲ ਪੰਚਾਇਤ ਹੈ, ਦਸ ਗਿਆਰਾਂ ਮੈਂਬਰ, ਸਾਰਿਆਂ ਨੇ ਮੇਰੇ ਨਾਲ ਸਾ- ਸਾਥ ਦਿੱਤਾ ਜੀ, ਜ਼ੋਰ ਨਾਲ ਸਾਥ ਦਿੱਤਾ ਜੀ। ਉਹ ਸਰਪੰਚ ਸਾਹਿਬ ਲਵੇ ਗਏ ਸੀ ਵੀ ਤੁਸੀਂ ਇਹ ਚੰਗਾ ਨਹੀਂ ਕੀਤਾ, ਲੇਕਿਨ ਮੇਰੇ ਨਾਲ ਸਾਰੀ ਪੰਚਾਇਤ ਖੜ੍ਹੀ ਹੈ, ਸਾਰੀ ਪੰਚਾਇਤ, ਸਾਰਾ ਪਿੰਡ। ਜਿਨ੍ਹਾਂ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਮੈਂ ਉਹਨਾਂ ਦਾ ਧੰਨਵਾਦ ਕਰਦਾ ਜੀ, ਦਿਲੋਂ ਧੰਨਵਾਦ ਕਰਦਾ।
ਤੇ ਵੀ ਸਤਪਾਲ ਜੀ, ਤੁਸੀਂ ਕਿੰਨੀਆਂ ਵੋਟਾਂ ਤੋਂ ਲੀਡ ਹਾਸਲ ਕੀਤੀ ਹੈ?
ਮੈਂ ਅਠੱਤੀ ਵੋਟਾਂ ਤੋਂ ਲੀਡ ਹਾਸਲ ਕੀਤੀ ਹੈ ਜੀ। ਟੋਟਲ ਪੋਲਿੰਗ ਸੀਗੀ ਦੋ ਸੌ ਛੱਬੀ ਜੀ, ਜਿਹਦੇ ਵਿੱਚੋਂ ਚਾਰ ਤਾਂ ਰਿਜੈਕਟ ਹੋ ਗਈਆਂ ਸੀ ਜੀ, ਦੋ ਗੋਟੇ ਨੂੰ ਹੋਈਆਂ ਸੀ ਜੀ, ਇਕਾਨਵੇਂ ਐਂਡੀ ਜਿਹੜਾ ਮੇਰਾ ਇੰਡੀਕੇਟਰ ਸੀਗਾ ਜੀ ਉਹਨਾਂ ਨੂੰ ਪਈਆਂ ਨੇ, ਅਤੇ ਮੈਨੂੰ ਇੱਕ ਸੌ ਉਨੱਤੀ ਟੋਟਲ ਵੋਟਾਂ ਪਈਆਂ ਨੇ, ਜਿਹਦੇ ਵਿੱਚੋਂ ਮੈंने ਅਠੱਤੀ ਵੋਟਾਂ ਨਾਲ ਪੋਲਿੰਗ ਕੀਤੀ ਹੈ ਜੀ।
ਹੁਣ ਵੀਰੇ, ਸਵਾਲ ਇਹ ਉੱਠਦਾ ਕਿ ਜਿਵੇਂ ਹੁਣ ਸਾਰੇ ਪਿੰਡ ਵਾਸੀਆਂ ਨੇ, ਜੇ ਤੁਹਾਡੀ ਅੱਠ ਨੰਬਰ ਵਾਰਡ ਨੇ ਤੁਹਾਨੂੰ ਪੂਰਾ ਸਾਥ, ਮਾਣ, ਸਤਿਕਾਰ, ਸਹਿਯੋਗ ਨਾਲ ਤੁਸੀਂ ਲੰਬੀ ਲੀਡ ਦੇ ਨਾਲ ਜਿੱਤੇ, ਤਾਂ ਤੁਹਾਡਾ ਵੀ ਅੱਜ ਫਰਜ਼ ਬਣਦਾ ਹੈ ਕਿ ਜੋ ਉਹਨਾਂ ਦੇ ਪੈਂਡਿੰਗ ਕੰਮ ਰਹਿੰਦੇ ਨੇ, ਉਹ ਤੁਸੀਂ ਪੂਰੇ ਕਰੋਗੇ। ਹੁਣ ਵਾਅਦਾ ਇਹਨਾਂ ਨਾਲ ਤੁਸੀਂ
ਮੈਂ ਸਾਰੇ ਵਾਰਡ ਨਾਲ, ਸਾਰੇ ਪਿੰਡ ਨਾਲ ਮੈਂ ਵਾਅਦਾ ਕਰਦਾ। ਵਾਅਦਾ ਦਾ ਇਹਦੇ ਵਿੱਚ ਮੈਂ ਕੀ ਕਰਨਾ, ਮੈਂ ਪਹਿਲਾਂ ਵੀ ਪੂਰੀ ਕੋਸ਼ਿਸ਼ ਕਰਦਾ, ਜਦੋਂ ਮੈਂ ਮੈਂਬਰ ਨਹੀਂ ਸੀਗਾ, ਜਦੋਂ ਵੀ ਮੈਂ ਕੰਮ ਕਰਦਾ ਸੀ, ਲੇਕਿਨ ਮੈਨੂੰ ਕੰਮ ਨਹੀਂ ਕਰਨ ਦਿੰਦੇ ਸੀਗੇ ਜੀ। ਔਰ ਹੁਣ ਵੀ ਮੈਂ ਕੰਮ ਹੀ ਕਰੂੰਗਾ। ਕਿਸੇ ਦੀ ਕੋਈ ਸੋਚ ਹੋਊਗੀ ਮੈਂ ਇਸ ਨੂੰ ਕੰਮ ਨਹੀਂ ਕਰਨ ਦਊਂਗਾ, ਤਾਂ ਇਹ ਉਹਨਾਂ ਦੀ ਭੁੱਲ ਹੈ ਜੀ। ਠੀਕ ਹੈ। ਮੈਂ ਇਸ ਵਾਰਡ 'ਚ ਕੰਮ ਕਰਕੇ ਹੀ ਹਟੂੰਗਾ, ਕੰਮ ਹੀ ਕਰਕੇ ਦਮ ਲਊਂਗਾ ਜੀ। ਮੈਂ ਇਮਾਨਦਾਰੀ ਨਾਲ ਕੰਮ ਕਰੂੰਗਾ ਜੀ ਮੈਂ ਇਸ ਵਾਰਡ 'ਚ।
ਸੋ ਆਪਾਂ ਕਹਿੰਦੇ ਸਤਪਾਲ ਸਿੰਘ ਜੀ ਦੀ ਬੜੀ ਵਧੀਆ ਸੋਚ ਹੈ, ਜੋ ਉਹਨਾਂ ਨੇ ਕਿਹਾ ਸੀਗਾ, ਜੋ ਸ਼ਲਾਘਾਯੋਗ ਸੋਚ ਹੈ ਇਹਨਾਂ ਦੀ ਕਿ ਜੋ ਮੇਰੀ ਵਾਰਡ ਦੇ ਵਿੱਚ ਕੰਮ ਪੈਂਡਿੰਗ ਰਹਿੰਦੇ ਸੀ, ਉਹ ਕੰਮ ਮੈਂ ਪੂਰੇ ਕਰਾਂਗਾ। ਸੋ ਜੋ ਕੈਂਡੀਡੇਟ ਮੇਨ ਜੋ ਖੜੇ ਹੋਏ ਸੀਗੇ, ਇਹਨਾਂ ਦੀ ਸਤਪਾਲ ਜੀ ਦੀ ਭਰਜਾਈ ਹੈ ਰੀਨਾ ਰਾਣੀ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਪਹਿਲਾਂ ਤੁਹਾਨੂੰ ਮੁਬਾਰਕਾਂ ਬਹੁਤ ਜ਼ਿਆਦਾ।
ਸੋਨੂੰ ਵੀ ਸੋਨੂੰ ਵੀ ਬਹੁਤ ਬਹੁਤ ਮੁਬਾਰਕ।
ਤੇ ਤੁਸੀਂ ਕੀ ਕਹਿਣਾ, ਅੱਜ ਬੜੀ ਵਧੀਆ ਕਹਿਣਾ ਖੁਸ਼ੀ ਦਾ ਮਾਹੌਲ ਤੁਹਾਡੇ ਪਰਿਵਾਰ 'ਚ ਹੋ ਗਿਆ, ਬੜੀ ਵਧੀਆ।
ਜਿਨ੍ਹਾਂ ਨੇ ਸਾਡਾ ਸਪੋਰਟ ਕੀਤਾ ਹੈ, ਬਸ ਜੀ, ਇਸ ਤੋਂ ਜ਼ਿਆਦਾ ਸਾਰਿਆਂ ਨੂੰ ਬਹੁਤ ਬਹੁਤ ਸ਼ੁਕਰੀਆ ਜੀ, ਪਿੰਡ ਵਾਸੀਆਂ ਨੂੰ, ਜੋ ਜੋ ਹੁਣ ਜਿਨ੍ਹਾਂ ਜਿਨ੍ਹਾਂ ਨੂੰ ਜਿਹੜੇ ਜਿਹੜੇ ਕੰਮਾਂ ਦੀ ਲੋੜ ਪਊਗੀ, ਅਸੀਂ ਨਾਲ ਖੜੇ ਹਾਂ ਜੀ।
ਪਿੰਡ ਵਾਸੀਆਂ ਨੂੰ ਤੁਸੀਂ?
ਸਾਰੇ ਕਿਤੇ ਸਾਨੂੰ ਐਂ ਕਹਿੰਦੇ ਸੀਗੇ ਵੀ ਕਿਹਾ ਗਿਆ ਸੀਗਾ ਵੀ ਇਹ ਵੋਟ ਦਿੰਦੇ ਹੀ ਚਲੇ ਜਾਣਗੇ, ਪਰ ਨਹੀਂ, ਮੈਂ ਉਰੇ ਹੀ ਆ, ਸਾਰਿਆਂ ਦੇ ਸਾਹਮਣੇ ਹੀ ਆਈ।
ਸਾ ਕੋਈ ਵੀ ਕੰਮ ਹੈ, ਕੁਛ ਵੀ ਹੈ, ਸਾਰਿਆਂ ਦੇ ਨਾਲ ਸਾਡਾ ਸਹਿਯੋਗ,
ਸਮਾਜਿਕ ਸੇਵਾਵਾਂ ਹੋਣਗੀਆਂ ਜਾਂ ਕੋਈ ਵੀ ਕੰਮ ਹੋਣਗੇ, ਤੁਸੀਂ ਪੂਰੀ ਤਨਦੇਹੀ ਨਾਲ ਪੂਰਾ ਸਾਥ,
ਪੂਰੀ ਤਨ ਮਨ ਪੂਰਾ ਸਪੋਰਟ ਹੈ ਇਹ ਪਿੰਡ ਵਾਲਿਆਂ ਨੂੰ, ਹਰੇਕ ਹਰੇਕ। ਹਾਂਜੀ ਹਾਂਜੀ, ਜਿਵੇਂ ਕਹਿਣਗੇ ਪਿੰਡ ਵਾਲੇ ਅਸੀਂ ਉੱਥੇ ਉਵੇਂ ਹੀ ਖੜੇ ਹਾਂ ਜੀ। ਬਿਲਕੁਲ ਜੀ, ਧੰਨਵਾਦ।
ਆਪਣੇ ਪੰਚਾਇਤ। ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇਹ ਸਾਡੇ ਨਗਰ ਸ਼ਤਰਾਣੇ ਦੇ ਵਿੱਚ ਬੀਬੀ ਸ਼ਾਮੋ ਦੇਵੀ ਪੰਚਾਇਤ ਮੈਂਬਰ ਸੀ। ਉਹਨਾਂ ਨੂੰ ਵਿਚਾਰਿਆਂ ਨੂੰ ਦੋ ਢਾਈ ਕੁ ਮਹੀਨੇ ਮਤਲਬ ਕਰਨੀ ਮਿਲੀ ਤੇ ਉਸ ਤੋਂ ਬਾਅਦ ਉਹ ਅਟੈਕ ਆ ਕੇ ਉਹਨਾਂ ਦੀ ਮੌਤ ਹੋ ਗਈ ਸੀ। ਅੱਜ ਅ, ਜ਼ਿਮਨੀ ਚੋਣ ਹੋਈ ਹੈ, ਉਸ ਦੇ ਵਿੱਚ ਉਹਨਾਂ ਦੀ ਜਿਹੜੀ ਨੂੰਹ ਹੈ ਅ, ਬੀਬੀ ਰੀਨਾ ਰਾਣੀ, ਉਹਦੀ ਜਿੱਤ ਹੋਈ ਹੈ। ਅਸੀਂ ਧੰਨਵਾਦ ਕਰਦੇ ਹਾਂ ਸਮੂਹ ਨਗਰ ਨਿਵਾਸੀਆਂ ਦਾ, ਵਾਰਡ ਨੰਬਰ ਅੱਠ ਦੇ ਸਾਰੇ ਨਿਵਾਸੀਆਂ ਦਾ, ਕਿਉਂਕਿ ਬਹੁਤ ਖੁਸ਼ੀ ਹੈ। ਹੱਕ ਵੀ ਇਹਨਾਂ ਦਾ ਬਣਦਾ ਸੀ, ਕਿਉਂ ਪਹਿਲਾਂ ਚੋਣ।
ਜਿੱਥੇ ਵੀ ਮੇਰੇ ਨਾਲ ਉਰੇ ਜਿਹੜੇ ਵੀ ਸੱਜਣ ਖੜੇ ਨੇ, ਮੈਂ ਇਹਨਾਂ ਸਾਰੇ ਸਰਪੰਚਾਂ ਦਾ ਤੇ ਸਾਰੇ ਨੰਬਰਦਾਰਾਂ ਦਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਔਰ ਮੇਰੇ ਹੁਣ ਵੀ ਬਰਾਬਰ ਖੜੇ ਨੇ ਮੋਢੇ ਨਾਲ ਮੋਢਾ। ਮੈਂ ਇਹਨਾਂ ਦਾ ਬੱਚਾ, ਇਹ ਮੇਰੇ ਬਜ਼ੁਰਗ ਨੇ, ਮੈਂ ਇਹਨਾਂ ਨਾਲ ਹੀ ਬਰਾਬਰ ਖੜਿਆ। ਸਾਡੇ ਨਾਲ ਪੰਚਾਇਤ ਮੈਂਬਰ ਨੇ ਜੀ, ਇਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ, ਸਾਰੇ ਪੰਚਾਇਤ ਮੈਂਬਰ। ਹਾਂਜੀ।
ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਮਾਸਟਰ ਜੋਗਿੰਦਰ ਸਿੰਘ।
ਠੀਕ ਹੈ ਜੀ, ਤੁਸੀਂ ਹੁਣ ਇਹਨਾਂ ਨੇ ਵੀ ਤੁਹਾਡੀ ਕਾਫੀ ਤਾਰੀਫ ਕਰੀ ਹੈ, ਕਹਿੰਦੇ ਵੀ ਪੂਰੇ ਪਤਵੰਤੇ ਸੱਜਣ ਸੀਗੇ ਜੋ ਉਹਨਾਂ ਨੇ ਮੇਰਾ ਪੂਰਾ ਫੁੱਲ ਸਪੋਰਟ ਕੀਤਾ ਹੈ, ਉਹਨਾਂ ਦਾ ਤੁਹਾਡਾ ਧੰਨਵਾਦ ਵੀ ਕੀਤਾ। ਤਾਂ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੇ ਕਿੰਨੀਆਂ ਕੁ ਉਮੀਦਾਂ ਤੁਸੀਂ ਤੋਂ ਰੱਖਦੇ ਹੋ?
ਗੱਲ ਇਹ ਹੈ ਵੀ ਇਹ ਮੁੰਡਾ ਇਮਾਨਦਾਰ, ਕੰਮ ਕਰਨ ਵਾਲਾ ਔਰ ਇਹਦੀ ਜਿਹੜੀ ਸੋਚ ਹੈ ਉਹ ਸਮਾਜ ਦੀ ਸੇਵਾ ਕਰਨ ਦੀ ਇਹਦੀ ਸੋਚ ਹੈ। ਇਹ ਸੋਚ ਨੂੰ ਲੈ ਕੇ ਮੈਂਬਰ ਇਹਦੀ ਮਾਤਾ ਬਣੀ, ਕੰਮ ਇਹ ਕਰਦਾ ਸੀ ਔਰ ਕੰਮ ਬੜੇ ਸੋਹਣੇ ਢੰਗ ਨਾਲ ਕਰ ਰਿਹਾ ਸੀ। ਇਹਨਾਂ ਦਾ ਕੋਈ ਆਪਸੀ ਪਰਿਵਾਰਕ ਥੋੜ੍ਹਾ ਜਿਹਾ ਤਫਰਕਾ ਹੋਣ ਕਰਕੇ ਉਹ ਪਤਾ ਨਹੀਂ ਉਹਦੇ ਦਿਮਾਗ 'ਚ ਕੀ ਇਹਦੇ ਪ੍ਰਤੀ ਆਇਆ ਵੀ ਇਹ ਬੰਦਾ ਕਿਸ ਤਰ੍ਹਾਂ ਦਾ, ਕਿਸ ਤਰ੍ਹਾਂ ਨਹੀਂ। ਅਸੀਂ ਬਥੇਰਾ ਸੁਣ ਕੇ ਵੀ ਸਮਝਾਇਆ ਵੀ ਇਹ ਮੁੰਡੇ ਨੂੰ ਆਉ- ਅੱਗੇ ਆਉਣ ਦੇ, ਵੀ ਇਹ ਕੰਮ ਕਰਨ ਵਾਲਾ ਬੰਦਾ। ਅਸੀਂ ਗੁਰਬਾਣੀ ਕਹਿੰਦੀ ਜੇ ਉਹਦੇ ਨਾਲ ਕੋਈ ਮਾੜਾ ਮਾੜਾ ਤੇਰੇ ਮਤਭੇਦ ਆਪਾਂ ਬੈਠ ਕੇ ਤੇ ਦੂਰ ਕਰਾ ਦੇਣਾ, ਪਰ ਉਹ ਉਹਦੇ ਦਿਮਾਗ ਵਿੱਚ ਉਹ ਪਰਮਾਤਮਾ ਜਾਣੇ ਉਹਦੇ ਵਿੱਚ ਕੀ ਹੈ ਤੇ ਕੀ ਨਹੀਂ, ਉਹਨੇ ਸਾਡੀ ਮੰਨੀ ਨਹੀਂ। ਤੇ ਅਸੀਂ ਫਿਰ ਅਸੀਂ ਹੁਣ ਇਹਦੀ ਸਪੋਰਟ ਜਿਹੜੀ ਦਿਲੋਂ ਸ਼ੁਰੂ ਪਹਿਲੇ ਦਿਨ ਤੋਂ ਕਰ ਰਹੇ ਹਾਂ, ਉਹ ਕਰਦੇ ਰਹਾਂਗੇ ਤੇ ਆਸ ਕਰਾਂਗੇ ਇਹ ਮੁੰਡਾ ਜਿਹੜਾ ਲੋਕਾਂ ਦੀ ਆਸਾਂ ਦੇ ਉੱਤੇ ਪੂਰਾ ਖਰਾ ਉਤਰੇਗਾ।
ਸੋ ਆਪਾਂ ਕਹਿੰਦੇ ਸਤਪਾਲ ਸਿੰਘ ਨੇ ਜੋ ਰੀਨਾ ਰਾਣੀ ਨੇ ਬੜੇ ਜੋ ਆਪਣਾ ਕਹਿੰਦੀ ਆਪਣੇ ਮਾਤਾ ਦੇ ਕਹਿ ਦਈਏ ਇਹਨਾਂ ਨੇ ਬੋਲ ਪਗਾਏ ਨੇ। ਸੋ ਮੈਂ ਕੈਮਰਾ ਮੈਨ ਨੂੰ ਕਹਾਂਗੀ ਉਹਨਾਂ ਦੀ ਫੋਟੋ ਉੱਤੇ ਜ਼ਰੂਰ ਇੱਕ ਵਾਰ ਉਹ ਕੈਮਰਾ ਜ਼ਰੂਰ ਦਿਖਾਉਣ। ਸ਼ਾਮੋ ਦੇਵੀ ਜੋ ਪਹਿਲਾਂ ਇਹਨਾਂ ਦੀ ਮਾਤਾ ਪੰਚ ਰਹਿ ਚੁੱਕੀ ਹੈ, ਜੋ ਸਵਰਗਵਾਸ ਹੋ ਚੁੱਕੇ ਨੇ, ਜੋ ਕਹਿੰਦੇ ਪੂਰਾ ਆਸ਼ੀਰਵਾਦ ਉਹਨਾਂ ਦਾ ਆਸ਼ੀਰਵਾਦ ਇਹਨਾਂ ਦੇ ਸਿਰ ਤੇ ਰਿਹਾ ਹੈ, ਜੋ ਅੱਜ ਬੜੀ ਵਧੀਆ ਜੋ ਲੰਬੀ ਜਿੱਤ ਇਹਨਾਂ ਨੇ ਹਾਸਲ ਕੀਤੀ।
ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ।
ਕੀ ਨਾਮ ਆਪਣਾ?
ਮੋਹਿਤ ਕੁਮਾਰ ਜੀ।
ਠੀਕ ਹੈ, ਕਿੰਨੇ ਨੰਬਰ ਵਾਰਡ ਤੋਂ?
ਵਾਰਡ ਨੰਬਰ ਸੱਤ ਜੀ।
ਅੱਜ ਤੁਹਾਡੇ ਵੀ ਆਪਣਾ ਕਹਿੰਦੀ ਭਰਾ ਹੀ ਹੈ ਨਾ, ਬੜੀ ਵਧੀਆ ਲੀਡ ਨਾਲ ਜਿੱਤੇ ਨੇ।
ਵੱਧ ਹੈ ਜੀ, ਅਸੀਂ ਦੋਸਤ, ਸਾਡੀ ਦੋਸਤੀ ਬਣੀ ਹੋਈ ਸੀ ਸਾ ਅਸੀਂ ਜਦੋਂ ਇਹਦੀ ਮਾਤਾ ਜੀ ਪੂਰੇ ਹੋ ਗਏ, ਸਾਨੂੰ ਬਹੁਤ ਜ਼ਿਆਦਾ ਦੁੱਖ ਲੱਗਿਆ ਸੀ ਜੀ ਵੀ ਸਾਡੇ ਇੱਕ ਮੈਂਬਰ ਦੀ ਮਾਂ ਚਲੀ ਗਈ, ਤੇ ਅਸੀਂ ਸਰਪੰਚ ਸਾਹਿਬ ਨੂੰ ਬੇਨਤੀ ਵੀ ਕਰਦੇ ਹੁੰਦੇ ਸੀ ਵੀ ਇਹ ਜਦੋਂ ਵੀ ਇਲੈਕਸ਼ਨ ਆਣਗੇ ਵੀ ਆਪਾਂ ਸਤਪਾਲੀ ਮੈਂਬਰ ਦਾ ਇਹ ਦੁਬਾਰਾ ਮੈਂਬਰ ਬਣਾਵਾਂਗੇ ਜੀ।
ਠੀਕ ਹੈ।